ਬੂਰ 5 ਹੇ ਯਹੋਵਾ ਮੇਰੀਆਂ ਗੱਲਾਂ ਵੱਲ ਕੰਨ ਲਾ ਅਤੇ ਮੇਰੀ ਹੁੰਗਣ ਉੱਤੇ ਧਿਆਨ ਕਰ ਹੇ ਮੇਰੇ ਪਾਸ਼ਾ ਹੇ ਮੇਰੇ ਪਰਮੇਸ਼ਰ ਮੇਰੀ ਦੁਹਾਈ ਦੀ ਆਵਾਜ਼ ਸੁਣ ਕਿਉਂ ਜੋ ਮੈਂ ਤੇਰੇ ਅੱਗੇ ਪ੍ਰਾਰਥਨਾ ਕਰਦਾ ਹਾਂ ਹੇ ਯਹੋਵਾ ਤੂੰ ਅਮਰਤ ਵੇਲੇ ਮੇਰੀ ਆਵਾਜ਼ ਸੁਣੇਗਾ ਅਮਰਤ ਵੇਲੇ ਮੈਂ ਤੇਰੇ ਲਈ ਤਿਆਰੀ ਕਰਕੇ ਤੇਰੀ ਉਡੀਕ ਕਰਾਂਗਾ ਤੂੰ ਤਾਂ ਅਜਿਹਾ ਪਰਮੇਸ਼ਰ ਨਹੀਂ ਜੋ ਦੁਸ਼ਟਤਾਈ ਤੋਂ ਪ੍ਰਸੰਨ ਹੋਵੇ ਬਦੀ ਤੇਰੇ ਨਾਲ ਟਿਕ ਨਹੀਂ ਸਕਦੀ ਘਮੰਡੀ ਤੇਰੀਆਂ ਅੱਖਾਂ ਅੱਗੇ ਖਲੋ ਨਹੀਂ ਸਕਦੇ ਤੂੰ ਸਾਰਿਆਂ ਬਦਕਾਰਾਂ ਨਾਲ ਵੈਰ ਰੱਖਦਾ ਹੈ ਤੂੰ ਝੂਠ ਮਾਰਨ ਵਾਲਿਆਂ ਦਾ ਨਾਸ ਕਰਦਾ ਹੈ ਯਹਵਾ ਖੂਨੀ ਅਤੇ ਸ਼ਲਿਏ ਤੋਂ ਕਿਣ ਕਰਦਾ ਹੈ ਪਰ ਮੈਂ ਤੇਰੀ ਕਨੇਰੀ ਦਇਆ ਦੇ ਕਾਰਨ ਤੇਰੇ ਭਵਨ ਵਿੱਚ ਆਵਾਂਗਾ ਮੈਂ ਤੇਰੇ ਭੈ ਨਾਲ ਤੇਰੀ ਪਵਿੱਤਰ ਹੈਕਲ ਵੱਲ ਮੱਥਾ ਟੇਕਾਂਗਾ हे ਯਹੋਵਾ ਮੇਰੇ ਘਾਤੀਆਂ ਦੇ ਕਾਰਨ ਆਪਣੇ ਧਰਮ ਵਿੱਚ ਮੇਰੀ ਅਗਵਾਈ ਕਰ ਮੇਰੇ ਅੱਗੇ ਆਪਣਾ ਰਾਹ ਸਿੱਧਾ ਕਰ ਕਿਉਂ ਜੋ ਉਹਨਾਂ ਦੇ ਮੂੰਹ ਵਿੱਚ ਕੋਈ ਪੱਕਿਆਈ ਨਹੀਂ ਉਹਨਾਂ ਦਾ ਮਨ ਤਬਾਹੀ ਹੈ ਉਹਨਾਂ ਦਾ ਸੰਗ ਖੁੱਲੀ ਹੋਈ ਕਬਰ ਹੈ ਉਹ ਆਪਣੀਆਂ ਜੀਭਾਂ ਨਾਲ ਵੱਲਸ਼ਲ ਕਰਦੇ ਹਨ हे ਪਰਮੇਸ਼ਰ ਤੂੰ ਉਹਨਾਂ ਨੂੰ ਦੋਸ਼ੀ ਠਹਿਰਾ ਉਹ ਆਪਣੀਆਂ ਮਤਿਆਂ ਦੇ ਕਾਰਨ ਡਿੱਗ ਪੈਣ ਉਹਨਾਂ ਦੇ ਅਪਰਾਧਾਂ ਦੇ ਬਹੁਤ ਹੋਣ ਕਰਕੇ ਉਹਨਾਂ ਨੂੰ ਧੱਕ ਦੇ ਕਿਉਂ ਜੋ ਉਹ ਤੇਥੋਂ ਆਕੀ ਹੋ ਗਏ ਹਨ ਪਰ ਸਭ ਜੋ ਤੇਰੀ ਸ਼ਰਨ ਆਏ ਹਨ ਆਨੰਦ ਹੋਣ ਉਹ ਸਦਾ ਜੈ ਜੈਕਾਰ ਕਰਨ ਕੀ ਤੂੰ ਉਹਨਾਂ ਨੂੰ ਟਕਦਾ ਹੈ ਅਤੇ ਤੇਰੇ ਨਾਮ ਦੇ ਪ੍ਰੇਮੀ ਤੈਥੋਂ ਬਾਗ-ਬਾਗ ਹੋਣ ਹੈ ਯਹੋਵਾ ਤੂੰ ਤਾਂ ਧਰਮੀ ਨੂੰ ਬਰਕਤ ਦੇਵੇਂਗਾ ਢਾਲ ਰੂਪੀ ਕਿਰਪਾ ਦੇ ਨਾਲ ਉਹਨੂੰ ਘੇਰੀ ਰੱਖੇਗਾ ਆਮੇਨ